ਹੁੰਦਾ। ਜਿੰਨਾ ਕੰਮ ਔਖਾ ਹੋਏਗਾ, ਓਨਾ ਫਾਇਦਾ ਕਰੇਗਾ। ਜਿੰਨੀ ਕਿਸੇ ਕੰਮ ਤੇ ਮਿਹਨਤ ਲੱਗੇਗੀ, ਦਿਮਾਗ ਲੱਗੇਗੀ, ਉਹਦੇ ਵਿੱਚੋਂ ਸਫਲਤਾ ਬਹੁਤ ਜ਼ਿਆਦਾ ਹੋਵੇਗੀ। ਠੀਕ ਹੈ ਜੀ। ਜਿਹੜੀ ਚੀਜ਼ ਤੇ ਸਾਡੇ ਜ਼ਿਆਦਾ ਪੈਸੇ ਖਰਚ ਹੁੰਦੇ ਨੇ, ਉਹ ਚੀਜ਼ ਫਿਰ ਓਨੀ ਮਹਿੰਗੀ ਤੇ ਓਨੀ ਫਿਰ ਲਾਹੇਵੰਦ ਵੀ ਤੇ ਹੁੰਦੀ ਹੈ ਨਾ। ਠੀਕ ਹੈ ਜੀ। ਕੋਈ ਚੀਜ਼ ਮੈਂ ਸੌਖੀ ਜਿਹੀ ਉਦਾਹਰਨ ਦਿੰਦਾ ਹੁੰਦਾ। ਜੇ ਅਸੀਂ ਕੋਈ ਆਪਾਂ ਖਾਣ ਵਾਲੀ ਚੀਜ਼, ਜਿਵੇਂ ਮੂੰਗਫਲੀ ਦੇ ਦਾਣੇ ਖਾਣੇ ਨੇ, ਤੇ ਸੌ ਦੋ ਸੌ ਰੁਪਏ ਕਿਲੋ ਆਪਾਂ ਖਾ ਸਕਦੇ ਹਾਂ। ਜੇ ਆਪਾਂ ਅਖਰੋਟ ਜਾਂ ਬਦਾਮ ਜਾਂ ਹੋਰ ਕੋਈ ਬੜੀਆਂ ਡਰਾਈ ਫਰੂਟ ਮਹਿੰਗੇ ਖਾਣੇ ਨੇ, ਉਹ ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਵੀ ਮਹਿੰਗੇ ਹੁੰਦੇ ਨੇ। ਜੇ ਉਹ ਮਹਿੰਗੇ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਤਾਕਤ ਜਾਂ ਤੱਤ ਬਹੁਤ ਹੁੰਦੇ ਨੇ। ਸੋ ਜੇ ਨਾਮ ਨੂੰ ਮਹਿੰਗਾ ਲਿਖਿਆ ਤੇ ਨਾਮ ਦਾ ਫਾਇਦਾ ਬਹੁਤ ਹੈ। ਜੇ ਨਾਮ ਨੂੰ ਲਿਖਿਆ ਵੀ ਮਨ ਦੇ ਰਾਮ ਲਿਆ ਹੈ ਮੋਲ, ਮਨ ਨੂੰ ਵੇਚ ਕੇ ਨਾਮ ਨੂੰ ਪ੍ਰਾਪਤ ਕਰੀਦਾ, ਤੇ ਇਹਦਾ ਮਤਲਬ ਵੀ ਨਾਮ ਫਿਰ ਬਹੁਤ ਵੱਡੀ ਇੱਕ ਬਖਸ਼ਿਸ਼ ਹੋਵੇਗੀ, ਜਿਹੜਾ ਇੰਨਾ ਮਹਿੰਗਾ ਲੱਗਾ ਹੋਇਆ, ਜਿਸ ਦੀ ਇੰਨੀ ਕੀਮਤ ਹੈ, ਜਿਸ ਦੀ ਇੰਨੀ ਵਿਚਾਰ ਕੀਤੀ ਜਾਂਦੀ ਹੈ, ਜਿਸ ਦੀ ਇੰਨੀ ਕਥਾ ਕੀਤੀ ਜਾਂਦੀ ਹੈ, ਇਹਦਾ ਮਤਲਬ ਵੀ ਇਹ ਬਹੁਤ ਵੱਡੀ ਚੀਜ਼ ਹੋਏਗੀ। ਵਾਕਈ ਇਹ ਬਹੁਤ ਵੱਡੀ ਚੀਜ਼ ਹੈ। ਇਹ ਤੇ ਸੁੱਤਿਆਂ ਨੂੰ ਜਗਾ ਦਿੰਦੀ ਹੈ। ਕਿਹੜੇ ਸੁੱਤੇ? ਜਿਹੜੇ ਮੰਜਿਆਂ ਤੇ ਸੁੱਤੇ ਉਹਨਾਂ ਨੂੰ ਨਹੀਂ। ਉਹ ਤੇ ਸਾਡੀ ਆਵਾਜ਼ ਸੁਣ ਕੇ ਹੋਰ ਕਹਿੰਦੇ ਨੇ ਦਰਵਾਜ਼ੇ ਘੁੱਟ ਕੇ ਬੰਦ ਕਰ ਦਿਓ ਜਰਾ, ਕੰਨ 'ਚ ਆਵਾਜ਼ ਨਾ ਪਵੇ, ਨੀਂਦ ਖਰਾਬ ਹੁੰਦੀ। ਉਹ ਉਹ ਨੀਂਦ ਤੋਂ ਉਠਾਉਣ ਦੀ ਗੱਲ ਨਹੀਂ ਮੈਂ ਕਰਦਾ।